ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ ਮੇਰੇ ਵਲੌਗ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਸਵੇਰ ਦਾ ਚਾਰ ਵਜੇ ਦਾ ਟਾਈਮ ਹੈ। ਉੱਠ ਕੇ ਆਪਾਂ ਪਹਿਲਾਂ ਸੱਚੇ ਪਾਤਸ਼ਾਹ ਦੇ ਦਰਸ਼ਨ ਕੀਤੇ ਨੇ, ਤਾਂ ਜੋ ਸ਼ੁਕਰਾਨਾ ਕੀਤਾ ਇਹਨਾਂ ਦਾ ਜੋ ਸਵਾਸ ਬਖਸ਼ੀ ਹੈ, ਦਿਨ ਇੱਕ ਹੋਰ ਵਿਖਾਇਆ ਆਪਣੇ ਪਰਿਵਾਰ ਨਾਲ, ਆਪਣੇ ਬੱਚਿਆਂ ਨਾਲ ਜੀਣ ਲਈ, ਕਿ ਕੋਟ ਕੋਟ ਸ਼ੁਕਰਾਨਾ ਕਰਦੇ ਆ ਇਹਨਾਂ ਦਾ। ਤੇ ਉਸ ਤੋਂ ਬਾਅਦ ਆਪਾਂ ਬਾਹਰ ਨਿਕਲ ਕੇ ਦੇਖਿਆ ਤੇ ਬਾਹਰ ਬਹੁਤ ਜ਼ਿਆਦਾ ਹਨੇਰਾ ਸੀ। ਤੇ ਇਹ ਸਾਡੀ ਹਵੇਲੀ ਵਾਲੀ ਸਾਈਡ ਹੈ, ਇੱਧਰ ਭਈਏ ਵਿਚਾਰੇ ਉੱਠੇ ਸੀਗੇ। ਮਿਹਨਤ ਕਿੱਥੇ ਸੌਣ ਦਿੰਦੀ ਕਿਸੇ ਨੂੰ, ਕੋਈ ਵੀ ਘਰੋਂ ਬਾਹਰ ਨਿਕਲਿਆ ਹੋਵੇ ਉਵੇਂ ਹੀ ਨੇ ਜਿਵੇਂ ਸਾਡੇ ਭੈਣ ਭਰਾ ਘਰੋਂ ਬਾਹਰ ਗਏ ਨੇ, ਮਿਹਨਤਾਂ 'ਚ ਉਲਝੇ ਫਿਰਦੇ ਨੇ। ਰਾਤ ਬਰਾਤੇ ਸੌਣਾ, ਰਾਤ ਬਰਾਤੇ ਜਾਗਣਾ, ਵਿਚਾਰਿਆਂ ਲਈ ਸਾਰਾ ਦਿਨ ਐਵੇਂ ਹੀ ਲੰਘ ਜਾਂਦੀ ਏ। ਤੇ ਇੱਧਰ ਮੈਂ ਵਿਹੜੇ 'ਚ ਝਾੜੂ ਲਾਉਣ ਚੱਲੀ ਸੀਗੀ ਹੁਣ। ਇੱਕ ਤੇ ਪਿੰਡਾਂ ਡੇਰਾਂ ਵਾਲਿਆਂ ਦੇ ਵਿਹੜੇ ਵੀ ਐਡੇ ਐਡੇ ਹੁੰਦੇ ਨੇ ਕਿ ਕਮ ਸੇ ਕਮ ਅੱਧਾ ਘੰਟਾ ਤੇ ਬਾਹਰ ਝਾੜੂ ਕੱਢਦੇ ਹੀ ਲੰਘ ਜਾਂਦਾ। ਇਹੀ ਹੁੰਦਾ ਹਨੇਰੇ ਹਨੇਰੇ ਸਵੇਰੇ ਸਵੇਰੇ ਉੱਠ ਕੇ ਕਰ ਲਓ, ਤੇ ਮਗਰੋਂ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਏ। ਨਾਲੇ ਸਵੇਰੇ ਸਵੇਰੇ ਕੀਤਿਆਂ ਕੰਮ ਥੋੜ੍ਹੇ ਜਿਹੇ ਛੇਤੀ ਨਿਬੜ ਜਾਂਦੇ ਨੇ, ਕਿਉਂਕਿ ਹੁਣ ਬੱਚੇ ਵੀ ਸਕੂਲ ਜਾਂਦੇ ਨੇ ਤੇ ਬੱਚਿਆਂ ਦੇ ਵੀ ਕੰਮ ਹੋ ਜਾਂਦੇ ਨੇ। ਤੇ ਝਾੜੂ ਕੱਢ ਕੇ ਆਣ ਕੇ ਪੌਣੇ ਪੰਜ ਹੋ ਗਏ ਸੀ ਮੈਨੂੰ ਸਾਰਾ ਝਾੜੂ ਦਾ ਨਿਬੇੜਦਿਆਂ ਦਾ। ਤੇ ਉਸ ਤੋਂ ਮਗਰੋਂ ਆਪਾਂ ਇਸ਼ਨਾਨ ਕਰਨ ਚਲੇ ਗਏ ਤੇ ਫਿਰ ਆਪਾਂ ਮਗਰੋਂ ਪੌਦਿਆਂ ਨੂੰ ਪਾਣੀ ਪਾਇਆ ਤੇ ਪਿੱਛੇ ਵਾਲੀ ਸਾਈਡ ਸਾਰਾ ਫਰਸ਼ ਧੋਤਾ, ਕਿਉਂਕਿ ਵੈਸੇ ਹੁਣ ਇੰਨੀ ਮਿੱਟੀ ਵੀ ਨਹੀਂ ਉੱਡਦੀ ਹੈਗੀ ਕਿ ਪੈਲੀਆਂ 'ਚ ਪਾਣੀ ਪੈ ਗਿਆ, ਪਰ ਫਿਰ ਵੀ ਨਾ ਬਹੁਤ ਹੀ ਜ਼ਿਆਦਾ ਜਿਵੇਂ ਗੰਦ ਜਿਹਾ ਪਿਆ ਹੁੰਦਾ। ਤੇ ਫਿਰ ਐਂ ਹੁੰਦਾ ਜਿਵੇਂ ਪੈਰ ਲੱਗਦੇ ਨੇ ਉਹੀ ਉਵੇਂ ਹੀ ਚੱਪਲਾਂ 'ਚ ਲੱਗ ਕੇ ਫਿਰ ਅੰਦਰ ਜਾਈਦਾ। ਤੇ ਚਲੋ ਇੱਕ ਵਾਰੀ ਸਵੇਰੇ ਸਵੇਰੇ ਧੋ ਲੈਂਦੇ ਹਾਂ, ਨਾਲੇ ਜਦੋਂ ਬੂਟਿਆਂ 'ਚ ਪਾਣੀ ਪਾਓ ਤੇ ਫਿਰ ਥੋੜ੍ਹਾ ਥੋੜ੍ਹਾ ਗਮਲਿਆਂ 'ਚੋਂ ਬਾਹਰ ਨਿਕਲ ਹੀ ਆਉਂਦੀ ਮਿੱਟੀ ਜੀ। ਤੇ ਆਪਾਂ ਇੱਧਰੋਂ ਵੀ ਸਾਫ਼ ਸਫਾਈ ਕਰਤੀ ਤੇ ਸਾਢੇ ਪੰਜ ਵਜੇ ਤੱਕ ਆਪਾਂ ਕੱਪੜੇ ਕੁੱਪੜੇ ਧੋ ਕੇ ਤੇ ਸਾਰੇ ਫਰਸ਼ ਫੁਰਸ਼ ਧੋ ਕੇ ਬਾਹਰ ਦਾ ਸਾਰਾ ਕੰਮ ਨਿਬੇੜ ਕੇ ਵਿਹਲੇ ਹੋ ਗਏ ਸੀਗੇ। ਤੇ ਹੁਣ ਆਪਾਂ ਰਸੋਈ 'ਚ ਜਾਣਾ ਸੀਗਾ ਤੇ ਉਸ ਤੋਂ ਪਹਿਲਾਂ ਆਪਾਂ ਜਪਜੀ ਸਾਹਿਬ ਜੀ ਦਾ ਜਾਪ ਕੀਤਾ, ਕਿਉਂਕਿ ਜ਼ਰੂਰੀ ਹੁੰਦਾ ਸਵੇਰੇ ਰਸੋਈ 'ਚ ਵੜਨ ਤੋਂ ਪਹਿਲਾਂ ਜਾਪ ਕਰ ਲਓ ਤੇ ਫਿਰ ਰੱਬ ਦੇ ਲੇਖੇ ਵੀ ਦੋ ਘੜੀ ਲੱਗਣਾ ਚਾਹੀਦਾ ਚੌਵੀ ਘੰਟਿਆਂ ਦੇ ਸਵਾਸ ਵਿੱਚੋਂ। ਤੇ ਉਸ ਤੋਂ ਮਗਰੋਂ ਜਿਹੜਾ ਰਾਤ ਆਪਾਂ ਕਸਟਰਡ ਬਣਾਇਆ ਸੀਗਾ, ਬੱਚਿਆਂ ਨੇ ਜਾਣ ਲੱਗਿਆਂ ਕੋਈ ਚਾਹ ਜਾਂ ਦੁੱਧ ਨਹੀਂ ਪੀਤਾ ਹੈਗਾ, ਉਹਨਾਂ ਨੇ ਕਸਟਰਡ ਹੀ ਖਾਧਾ ਸੀਗਾ।
ਤੇ ਆਪਾਂ ਉਹਨਾਂ ਦਾ ਲੰਚ ਬਾਕਸ ਤਿਆਰ ਕਰਦੇ ਪਏ ਸੀਗੇ। ਪਹਿਲੇ ਦਿਨ ਅੱਜ ਗਏ ਨੇ ਨਾ, ਤੇ ਮਤਲਬ ਔਖਾ ਜਿਹਾ ਲੱਗਦਾ ਪਿਆ ਸੀ, ਜਿਵੇਂ ਰੂਟੀਨ ਬਣੀ ਹੁੰਦੀ ਹੈ। ਹੁਣ ਕਿੰਨੇ ਦਿਨ ਹੋ ਗਏ ਨੇ ਰੂਟੀਨ ਟੁੱਟੀ ਏ। ਐ ਹੁੰਦਾ ਕਿ ਬਾਹਰ ਦਾ ਕੰਮ ਨਿਬੇੜ ਕੇ, ਪਾਠ ਪਾਠ ਕਰਕੇ ਆਪਣਾ ਤੇ ਆਟਾ ਗੁੰਨ ਕੇ, ਤੇ ਫਿਰ ਆਪਾਂ ਘੰਟਾ ਕੁ ਫਿਰ ਆਰਾਮ ਕਰ ਲਈਦਾ ਸੀ ਕਿ ਚੱਲ ਹੁਣ ਗਰਮੀ ਬੜੀ ਏ, ਝਾੜੂ ਬਾਹਰੋਂ ਅੰਦਰਾਂ ਚੋਂ ਫੇਰ ਹੀ ਕੱਢਾਂਗੇ। ਪਰ ਇਹ ਹੁਣ ਮਹੀਨੇ ਤੋਂ ਮਗਰੋਂ ਰੂਟੀਨ ਹੈ, ਹੁਣ ਪਹਿਲੇ ਵਾਲੀ ਤੇ ਆਏ ਆ। ਅੱਜ ਥੋੜ੍ਹਾ ਜਿਹਾ ਔਖਾ ਲੱਗਦਾ ਪਿਆ ਸੀਗਾ ਤੇ ਕੁਛ ਗਰਮੀ ਵੀ ਬਹੁਤ ਜ਼ਿਆਦਾ ਸੀਗੀ। ਮਤਲਬ ਐ ਹੋ ਗਿਆ ਸੀ ਰਸੋਈ ਦੇ ਵਿੱਚ ਕਿ ਆਪਾਂ ਖੜ੍ਹੇ ਖਲੋਤੇ ਇੱਕ ਵਾਰੀ ਫੇਰ ਨਹਾ ਲਿਆ, ਜਦ ਕਿ ਸਵੇਰ ਦਾ ਟਾਈਮ ਸੀ, ਬਾਹਰ ਤੇ ਹਵਾ ਬਹੁਤ ਜ਼ਿਆਦਾ ਚੱਲਦੀ ਸੀ, ਪਰ ਅੰਦਰ ਮਹਿਸੂਸ ਨਹੀਂ ਸੀ ਹੋਣ ਡਈ ਹੈਗੀ। ਤੇ ਬੱਚਿਆਂ ਦਾ ਆਪਾਂ ਲੰਚ ਬਾਕਸ ਤਿਆਰ ਕਰਤਾ। ਹਰਵਿੰਦਰ ਅੱਜ ਨਹੀਂ ਗਈ ਹੈਗੀ। ਉਹਦੀਆਂ ਫਰੈਂਡਾਂ ਕਹਿੰਦੀਆਂ ਸੀਗੀਆਂ ਕਿ ਹਾਲੇ ਜਿੱਦਣ ਅਸੀਂ ਆਵਾਂਗੇ ਤੇ ਆਪਾਂ ਇਕੱਠੀਆਂ ਜਾਵਾਂਗੀਆਂ। ਤੇ ਹਿੰਮਤ ਚੱਲਾ ਸੀਗਾ ਸਕੂਲ। ਤੇ ਕੋਲ ਹੋਰ ਵੀ ਪ੍ਰਸ਼ਾਦੇ ਲਾਏ ਸੀ, ਮੈਂ ਕਿਹਾ ਉਹਨਾਂ ਨੂੰ ਵੀ ਆਪਾਂ ਮੱਖਣੀ ਲਾ ਕੇ ਚੋਪੜ ਕੇ ਰੱਖ ਦਈਏ। ਲਾਹ ਕੇ ਵੱਧ ਰੱਖ ਦਈਦੇ ਨੇ ਥੋੜ੍ਹੇ ਜਿਹੇ, ਚਲੋ ਜਦੋਂ ਦਿਲ ਕਰਨ ਖਾ ਲੈਣਾ। ਦੁਪਹਿਰੇ ਨਾ ਹੋਏ ਤੇ ਦੁਪਹਿਰੇ ਤਾਜ਼ੀਆਂ ਲਾ ਲਈ ਦੀਆਂ ਨੇ, ਨਹੀਂ ਤੇ ਜਾਂ ਚੌਲ ਨਮਕੀਨੇ ਬਣਾ ਲਓ ਜਾਂ ਖਿਚੜੀ ਇਹੋ ਜਿਹਾ ਕੁਛ ਬਣਾ ਲਓ ਗਰਮੀ ਦੇ ਵਿੱਚ, ਉਹ ਵੀ ਵਧੀਆ ਰਹਿੰਦਾ। ਪਰ ਹੁਣ ਇੱਕ ਵਾਰੀ ਸਵੇਰ ਦਾ ਰਸੋਈ ਦਾ ਕੰਮ ਨਿਬੜ ਗਿਆ ਸੀਗਾ, ਬਸ ਭਾਂਡੇ ਹੀ ਰਹਿ ਗਏ ਸੀ। ਨਾਲ ਹੀ ਆਪਾਂ ਸਾਰੀ ਸਲੇਬ ਸਾਫ਼ ਕਰ ਲਈ ਸੀ, ਬਸ ਭਾਂਡੇ ਹੀ ਰਹਿ ਗਏ ਸੀਗੇ ਸਾਫ਼ ਕਰਨ ਵਾਲੇ। ਤੇ ਉਸ ਤੋਂ ਮਗਰੋਂ ਹਿੰਮਤ ਸਿੰਘ ਸਕੂਲ ਚੱਲਾ ਸੀਗਾ। ਅਸੀਂ ਆਪਣੇ ਬੱਚਿਆਂ ਨੂੰ ਕੋਈ ਗੁੱਡ ਮਾਰਨਿੰਗ ਐਸਾ ਕੁਛ ਨਹੀਂ ਸਿਖਾਇਆ ਹੈਗਾ।
ਵਾਹਿਗੁਰੂ ਜੀ ਕੀ ਫਤਿਹ।
ਸਕੂਲ ਜਾਣ ਲੱਗਿਆਂ ਉਹ ਫਤਿਹ ਦੀ ਸਾਂਝ ਕਰਕੇ ਜਾਂਦੇ ਨੇ ਤੇ ਆਣ ਕੇ ਉਹ ਸਤਿ ਸ਼੍ਰੀ ਅਕਾਲ ਕਰਦੇ ਨੇ, ਕਿਉਂਕਿ ਕੁਛ ਆਪਣੇ ਆਪਾਂ ਨੂੰ ਦੱਸਣੇ ਚਾਹੀਦੇ ਨੇ ਅਸੂਲ। ਤੇ ਸੱਤ ਵੱਜ ਕੇ ਪੰਜ ਮਿੰਟ ਹੋ ਗਏ ਸੀ, ਆਪਣਾ ਰਸੋਈ ਦਾ ਕੰਮ ਪੂਰਾ ਨਿਬੜ ਗਿਆ ਸੀ, ਬਸ ਹੁਣ ਅੰਦਰ ਝਾੜੂ ਪੋਚਾ ਰਹਿ ਗਿਆ ਸੀ। ਤੇ ਉਸ ਤੋਂ ਮਗਰੋਂ ਸ਼ਾਮ ਦੀ ਰੂਟੀਨ, ਸਬਜ਼ੀ ਆਪਣੀ ਸਵੇਰ ਦੀ ਬਣੀ ਹੋਈ ਸੀਗੀ ਤੇ ਚੌਲ ਆਪਾਂ ਨਮਕੀਨੇ ਭੰਨੇ ਧਰੇ ਸੀਗੇ ਤੇ ਚਟਨੀ ਕੁੱਟਣੀ ਸੀਗੀ ਨਾਲ, ਤੇ ਪਿਆਜ਼ ਚੀਰ ਲਏ ਸੀ। ਪੁਦੀਨਾ ਆਪਾਂ ਪਹਿਲਾਂ ਹੀ ਲਿਆ ਕੇ ਰੱਖਿਆ ਸੀ, ਕੁਛ ਅੱਜ ਥੋੜ੍ਹਾ ਜਿਹਾ ਹੋਰ ਤੋੜ ਕੇ ਲਿਆਏ ਤਾਜ਼ਾ, ਹਰੀਆਂ ਮਿਰਚਾਂ ਪਾ ਕੇ।
ਤੇ ਨਮਕ ਪਾ ਕੇ ਤੇ ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ ਪਾਈਆਂ ਸੀਗੀਆਂ। ਗਰਮੀ ਵਿੱਚ ਚਟਨੀ ਸਵਾਦ ਲੱਗਦੀ ਹੈ। ਜ਼ਿਆਦਾ ਕਰਕੇ ਕਹੀਏ ਤੇ ਸਬਜ਼ੀ ਨਾਲ ਰੋਟੀ ਖਾਣ ਨੂੰ ਦਿਲ ਨਹੀਂ ਕਰਦਾ ਹੈਗਾ, ਤੇ ਵੈਸੇ ਵੀ ਰੋਟੀ ਜਿਵੇਂ ਨਹੀਂ ਵਧੀਆ ਲੱਗਦੀ ਹੈਗੀ। ਤੇ ਆਪਾਂ ਚਟਨੀ ਕੁੱਟ ਲੈਂਦੇ ਹਾਂ। ਹਾਂਜੀ, ਜੋ ਵੀ ਭੈਣਾਂ ਜਾਂ ਵੀਰ ਮੇਰੀ ਵੀਡੀਓ ਵੇਖਦੇ ਨੇ ਤੇ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਖੁਸ਼ੀ ਹੁੰਦੀ ਹੈ ਜਦੋਂ ਆਪਣੇ ਕੋਈ ਸਬਸਕ੍ਰਾਈਬਰ ਵਧੇ ਹੁੰਦੇ ਨੇ ਜਾਂ ਵਿਊ ਵਧੇ ਹੁੰਦੇ ਨੇ, ਲਾਈਕ ਵਧੇ ਹੁੰਦੇ ਨੇ, ਵਧੀਆ ਲੱਗਦਾ। ਬਸ ਫਟਾਫਟ ਰਸੋਈ ਦਾ ਕੰਮ ਨਿਬੇੜੀਏ ਤੇ ਫਿਰ ਨਿਬੇੜ ਕੇ ਫਿਰ ਮਗਰੋਂ ਘੜੀ ਕੁ ਥੱਲੇ ਘੁੰਮਣ ਚਲੇ ਜਾਈਦਾ। ਤੇ ਇੱਧਰ ਆਪਣੀ ਚਟਨੀ ਬਣ ਕੇ ਤਿਆਰ ਸੀਗੀ ਤੇ ਡੱਬੀ 'ਚ ਪਾ ਕੇ ਰੱਖ ਲੈਂਦੇ ਆ। ਨਾਲ ਦੀ ਨਾਲ ਫਿਰ ਸਾਰੇ ਹੀ ਨਾ ਕੰਮ ਸਾਂਭੇ ਜਾਂਦੇ ਨੇ। ਡੱਬੇ 'ਚ ਚੀਜ਼ ਕੱਢ ਕੇ ਨਾਲ ਦੀ ਨਾਲ ਭਾਂਡੇ ਜਿਹੜੇ ਹੁੰਦੇ ਨੇ ਉਹ ਸਾਫ਼ ਕਰ ਲੈਣੇ ਚਾਹੀਦੇ ਨੇ, ਫਿਰ ਖਲਾਰਾ ਜਿਹਾ ਨਹੀਂ ਲੱਗਦਾ ਹੈਗਾ, ਨਾਲੇ ਆਪਣੀ ਰੂਟੀਨ ਵਧੀਆ ਬਣੀ ਰਹਿੰਦੀ ਹੈ ਕਿ ਅਸੀਂ ਐਵੇਂ ਕੰਮ ਕਰਨਾ, ਹੁਣ ਖਲਾਰਾ ਜਿਹਾ ਨਹੀਂ ਰੱਖਣਾ ਹੈਗਾ। ਤੇ ਮਿਰਚਾਂ ਕੁਛ ਬਚ ਗਈਆਂ ਸੀ, ਆਪਾਂ ਫਰਿੱਜ 'ਚ ਰੱਖ ਲੈਂਦੇ ਹਾਂ। ਤੇ ਇੱਧਰ ਚਟਨੀ ਬਣਾਉਂਦੇ ਆਪਣੇ ਨਮਕੀਨੇ ਚਾਵਲ ਬਣ ਕੇ ਤਿਆਰ ਸੀਗੇ। ਤੇ ਸਬਜ਼ੀ ਆਪਣੀ ਸਵੇਰ ਦੀ ਪਈ ਸੀਗੀ ਕੱਦੂ ਦੀ, ਬੱਚਿਆਂ ਵਾਸਤੇ ਸਵੇਰੇ ਹੀ ਕੁਛ ਥੋੜ੍ਹੀ ਜਿਹੀ ਚੀਜ਼ ਬਣਾਵਾਂਗੇ।